ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਆ ਜਿਹੜੇ ਰੈਡੀ ਸੂਟਸ ਦੇ ਉਹ ਸ਼ੇਅਰ ਕਰ ਰਹੇ ਹਾਂ। ਸੋ ਇਹਨਾਂ ਦੇ ਆਪਾਂ ਲੈਂਥ ਘੇਰਾ ਤੁਹਾਨੂੰ ਨਾਲ ਨਾਲ ਦੱਸਾਂਗੇ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤੇ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਇਹ ਸੂਟ ਹੈਗੇ ਆ, ਤਾਂ ਤੁਸੀਂ ਇਹਨਾਂ ਨੂੰ ਹੋਲਡ ਕਰਵਾ ਸਕਦੇ ਹੋ, then payment ਕਰਕੇ ਵਿਦ ਸਟਿਚਿੰਗ ਜਾਂ ਵਿਦਆਊਟ ਸਟਿਚਿੰਗ ਤੁਸੀਂ ਲੈ ਸਕਦੇ ਹੋ। ਸੋ ਸੇਮ ਪ੍ਰੋਸੀਜਰ ਹੈ ਜੀ ਆਪਣਾ ਡੇਲੀ। ਬਹੁਤ ਸਾਰੇ ਕੁਐਸਚਨ ਹੁੰਦੇ ਆ ਕਿ ਤੁਹਾਡਾ ਪ੍ਰੋਸੀਜਰ ਕੀ ਹੈਗਾ। ਅਕਾਊਂਟ 'ਚ ਪੇਮੈਂਟ, then ਅਸੀਂ ਕੋਰੀਅਰ ਕਰਦੇ ਹੈਗੇ ਆ। ਔਰ ਇਹ ਸੂਟ ਹੈ ਜਿਵੇਂ ਡਬਲ ਡਾਈ ਹੈ ਜੀ, ਬਾਦਲਾ ਵਰਕ ਦਾ ਸੂਟ ਹੈਗਾ। ਜਿਵੇਂ ਕਈ ਵਾਰ ਕੋਈ ਮੈਜ਼ਰਮੈਂਟ ਦੇ ਅਕੋਰਡਿੰਗ ਬਣ ਜਾਂਦਾ ਸੂਟ। ਸੋ ਇਹ ਦੇਖੋ, ਘੇਰੇ ਤੋਂ ਚੌਕ ਤੱਕ ਆ ਜਿਹੜਾ ਇਹ ਡਾਰਕ ਹੈਗਾ, ਉੱਪਰ ਲਾਈਟ ਸ਼ੇਡ ਹੈ, ਬਹੁਤ ਹੀ ਪਿਆਰਾ ਬਾਦਲਾ ਵਰਕ ਹੋਇਆ ਹੋਇਆ ਹੈ। ਦੇਖੋ, ਸਿੰਗਲ ਟਾਂਕੇ ਦਾ ਕੰਮ ਹੈ ਜੀ, ਬਾਦਲਾ ਵਿਦ ਥ੍ਰੈਡ ਐਮਬ੍ਰੋਇਡਰੀ ਹੈ। ਔਰ ਇਹਦੀ ਲੈਂਥ ਹੈਗੀ ਆ 45, ਹਾਂਜੀ 44 ਦੇ ਅਕੋਰਡਿੰਗ ਇਹਦੀ ਲੈਂਥ ਆ 44 ਦੇ। ਔਰ ਘੇਰਾ ਤੁਸੀਂ 22, 23, 24 ਅਸੀਂ ਫ੍ਰੀ ਆਫ ਲੈਂਥ ਬਣਾਉਣੇ ਹੈਗੇ ਆ, ਸੋ ਤੁਸੀਂ ਇਹ ਬਣਾ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਇਸ ਤਰ੍ਹਾਂ ਪੱਲੇ ਆ ਜਿਹੜੇ ਡਾਰਕ ਹੈ ਜੀ, ਔਰ ਜਿਹੜਾ ਸੈਂਟਰ ਹੈਗਾ ਉਹ ਲਾਈਟ ਹੈ। ਇਹ ਦੇਖੋ, ਇਸ ਤਰ੍ਹਾਂ ਲਾਈਟ ਡਾਰਕ ਦਾ ਕੰਸੈਪਟ ਹੈ। ਔਰ ਜਿਹੜੀ ਬਾਟਮ ਹੈਗੀ ਹੈ ਉਹ ਵੀ ਕਰੇਪ ਦੇ ਵਿੱਚ ਹੈ ਜੀ, ਇਹ ਉਹ ਵੀ ਡਾਰਕ ਹੈ। ਸੋ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ। ਅਗਰ ਜਿਨ੍ਹਾਂ ਦੇ ਵੀ ਆਰਡਰ ਦਿੱਤੇ ਹੋਏ ਆ ਉਹਨਾਂ ਨੇ ਵੀ ਆਪਣੇ ਆਰਡਰ ਦੇ ਵਿੱਚ ਇਹਨੂੰ ਐਡ ਕਰਵਾਉਣਾ, ਸੋ ਤੁਸੀਂ ਉਹ ਵੀ ਕਰਵਾ ਸਕਦੇ ਹੋ ਜੀ। ਨੈਕਸਟ ਹੈਗਾ ਜੀ, ਜੋ ਗਲੇ ਵਾਲੇ ਸੂਟਸ ਹੁੰਦੇ ਆ ਤਕਰੀਬਨ ਉਹ ਜਿਹੜੇ ਸੂਟਸ ਹੈ ਉਹ ਆਪਣੇ ਕੋਲੇ ਜ਼ਿਆਦਾ ਜਿਹੜੇ ਸੇਲ ਨਹੀਂ ਹੁੰਦੇ, ਕਿਉਂਕਿ ਗਲੇ ਵਾਲੇ ਦੇ ਸੂਟਾਂ ਦੀ ਇਹ ਹੁੰਦਾ ਕਿ ਮੈਜ਼ਰਮੈਂਟ ਜਿਨ੍ਹਾਂ ਨੇ ਲੈਣਾ ਹੁੰਦਾ ਉਹਨਾਂ ਦੇ ਅਕੋਰਡਿੰਗ ਇਹ ਸੈੱਟ ਨਹੀਂ ਆਉਂਦਾ। ਸੋ ਇਹ ਹੈਗਾ ਜੀ 46 7 ਦਾ, 47 ਹੈ ਜੀ ਘੇਰਾ। 23, 24 ਤੱਕ ਤੁਸੀਂ ਜਿਹੜਾ 24 ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰਵਾ ਸਕਦੇ ਹੋ। 22 ਵੀ ਹੋ ਜਾਏਗਾ ਔਰ 24 ਤੱਕ ਜੇਕਰ ਤੁਹਾਡਾ ਵੱਧ ਹੈ, ਕਿਉਂਕਿ ਘੇਰਾ ਅਸੀਂ ਐਕਸਟਰਾ ਹੀ ਬਣਾਉਣੇ ਆ। 22 ਦੇ ਵੀ ਉਹ ਸੈੱਟ ਆ ਜੀ ਔਰ 24 ਦੇ ਵੀ। ਇਹ ਦੇਖੋ, ਇਹ ਬਟਰਫਲਾਈ ਵਾਲਾ ਡਿਜ਼ਾਈਨ ਹੈ। ਇਹ ਸ਼ਰਟ ਹੈ, ਇਸ ਤਰ੍ਹਾਂ ਗਲਾ ਬਣਿਆ ਹੋਇਆ। ਇਹਦੇ ਨਾਲ ਜਿਹੜੀ ਸੈਮੀ ਦੀ ਬਾਟਮ ਹੈਗੀ ਕਰੇਪ ਦੀ, ਔਰ ਇਹ ਸ਼ਰਟ ਜਾਰਜਟ ਦੇ ਵਿੱਚ ਹੈ, ਵਿਦਆਊਟ ਦੁਪੱਟਾ ਹੈ ਜੀ। ਅਗਰ ਦੁਪੱਟਾ ਕਰਵਾਉਣਾ ਤਾਂ ਉਹਦੇ ਚਾਰਜਿਸ ਆ ਜਿਹੜੇ ਅਲੱਗ ਹੋ ਜਾਣਗੇ। ਸੋ ਇਹ ਵੀ ਆਪਣੇ ਕੋਲੇ ਰੈਡੀ ਪਿਆ ਹੈਗਾ। ਇਹ ਵੀ ਦੇਖੋ ਤੁਸੀਂ, ਬਹੁਤ ਹੀ ਪਿਆਰਾ ਸਿੰਪਲ ਸੋਬਰ ਜਿਹੜੇ ਕਲਰ ਨਾਲ ਬਣਿਆ ਹੋਇਆ। ਸੋ ਤੁਸੀਂ ਇਹ ਵੀ ਓਨਲੀ ਸੂਟ ਆ ਜਿਹੜਾ ਲੈ ਸਕਦੇ ਹੋ।
ਸੋ ਨੈਕਸਟ ਹੈਗਾ ਜੀ ਮੈਂਗੋ ਸ਼ੇਡ ਦੇ ਉੱਪਰ ਸੇਮ ਬਟਰਫਲਾਈ ਵਾਲਾ ਡਿਜ਼ਾਈਨ ਹੈ ਔਰ ਇਹ ਹੈਗਾ ਜਾਰਜਟ ਦੇ ਉੱਪਰ ਬਣਿਆ ਹੋਇਆ ਔਰ ਇਹ ਆਲ ਓਵਰ ਜਾਰਜਟ ਦਾ ਸੂਟ ਹੈ ਜੀ ਇਹ ਸਾਰਾ, ਔਰ ਲਾਈਟ ਮੈਂਗੋ ਜਿਹਾ ਸ਼ੇਡ ਹੈ ਇਹਦਾ, ਬਹੁਤ ਹੀ ਪਿਆਰਾ ਜਿਹਾ। ਸੋ ਇਹ ਵੀ ਗਲੇ ਵਾਲਾ ਡਿਜ਼ਾਈਨ ਹੈਗਾ। ਇਹ ਜਿਸ ਤਰ੍ਹਾਂ 45 ਲੈਂਥ ਦੇ ਅਕੋਰਡਿੰਗ ਬਣਿਆ ਹੋਇਆ ਜੀ, 45 ਲੈਂਥ ਦੇ ਅਕੋਰਡਿੰਗ ਹੈ। ਸੋ ਇਹ ਵੀ ਤੁਸੀਂ ਦੇਖ ਸਕਦੇ ਹੋ, 5 ਮੀਟਰ ਸੂਟ ਹੈ ਜੀ, ਸਾਰਾ ਆਲ ਓਵਰ ਬਣੂਗਾ। ਇਸ ਤਰ੍ਹਾਂ ਘੇਰਾ ਬਣਿਆ ਹੋਇਆ ਔਰ ਇਸ ਤਰ੍ਹਾਂ ਇਹ ਫਲਾਵਰ ਹੈ ਔਰ ਗਲੇ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸੋ 5 ਮੀਟਰ ਇਹ ਵੀ ਸੂਟਸ ਹੈਗੇ ਆ। ਸੋ ਇਹ ਆਪਾਂ ਤੁਸੀਂ ਪ੍ਰਾਈਸ ਹੈ ਜਿਹੜੀ ਪੁੱਛ ਸਕਦੇ ਹੋ, ਕਿਉਂਕਿ ਕਾਫੀ ਸਾਰੇ ਸੂਟ ਸੀ, ਅਸੀਂ ਇੱਕਦਮ ਜਿਹੜੀ ਵੀਡੀਓ ਬਣਾਉਣ ਲੱਗ ਗਏ। ਬਹੁਤ ਹੀ ਲੈਸ ਪ੍ਰਾਈਜ਼ਸ ਤੇ ਹੈ, ਤੁਸੀਂ ਪੁੱਛ ਕੇ ਆਪਣਾ ਜਿਹੜਾ ਆਰਡਰ ਆ ਫਾਈਨਲ ਕਰ ਸਕਦੇ ਹੋ। ਸੋ ਇਹ ਡਿਜ਼ਾਈਨ ਆ ਜਿਹੜੇ ਆਪਣੇ ਰੈਗੂਲਰ ਕਸਟਮਰ ਹੈਗੇ ਉਹਨਾਂ ਨੂੰ ਪਤਾ ਹੋਏਗਾ ਕਿ ਇਹ ਦੁਪੱਟੇ ਤੇ ਵੀ ਫਲਾਵਰ ਬਣਦੇ ਹੈਗੇ ਆ। ਸੋ ਇਹ ਓਨਲੀ ਸਾਡੇ ਕੋਲੇ ਸ਼ਰਟ ਹੈ, ਅਗਰ ਤੁਸੀਂ ਓਨਲੀ, ਸੌਰੀ, ਸੂਟ ਹੈ ਓਨਲੀ, ਦੁਪੱਟਾ ਨਹੀਂ ਹੈਗਾ ਇਹਦੇ ਨਾਲ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਨਾ ਤਾਂ ਤੁਸੀਂ ਕਰਵਾ ਸਕਦੇ ਹੋ। ਇਸ ਤਰ੍ਹਾਂ ਮਸ਼ੀਨ ਪਲੱਸ ਹੈਂਡ ਐਮਬਰਾਇਡਰੀ ਦਾ ਇਹ ਸੂਟ ਹੈ। ਸੋ ਅਗਰ ਜੇ ਦੁਪੱਟਾ ਤੁਸੀਂ ਇਹਦੇ ਨਾਲ ਹੈਵੀ ਬਣਾਉਣੇ ਹੋ, ਜਿਵੇਂ ਕਿ ਜਿਹੜੇ ਰੈਗੂਲਰ ਵੀਡੀਓਜ਼ ਦੇਖਦੇ ਹੈਗੇ ਆ ਉਹਨਾਂ ਨੂੰ ਇਸ ਚੀਜ਼ ਦਾ ਹੋਏਗਾ ਕਿ ਕਿਸ ਤਰ੍ਹਾਂ ਦੁਪੱਟਾ ਬਣਦਾ, ਸਿੱਪੀ ਦਾ ਜਾਲ ਬਣਦਾ ਜੀ ਸਾਈਡਸ ਤੇ ਆ, ਇਹ ਵਾਲੇ ਫਲਾਵਰ ਬਣਦੇ ਹੈਗੇ ਆ। ਸੋ ਹੈਵੀ ਦੁਪੱਟੇ ਨਾਲ ਇਹਦੀ ਪ੍ਰਾਈਸਿਸ ਅਲੱਗ ਹੈ, ਸਿੰਪਲ ਨਾਲ ਅਲੱਗ ਹੈ। ਅਗਰ ਤੁਸੀਂ ਓਨਲੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਉਹਦੀ ਅਲੱਗ ਪ੍ਰਾਈਸਿਸ ਹੈ। ਸੋ ਤੁਸੀਂ ਇਹ ਜਿਹੜਾ ਸੂਟ ਹੈ ਰੈਡੀ ਤੁਸੀਂ ਲੈ ਸਕਦੇ ਹੋ। ਇਹ 42 ਜਾਂ 45 ਦੇ ਅਕੋਰਡਿੰਗ ਤੁਸੀਂ ਜਿੰਨੀ ਵੀ ਆਪਣੀ ਲੈਂਥ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਤੁਸੀਂ ਦੇਖੋ, ਸਕਿਨ ਕਲਰ ਦੇ ਉੱਪਰ ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਲੱਗੇ ਹੋਏ ਹੈ ਇਸ ਤਰ੍ਹਾਂ। ਸੋ ਦੁਪੱਟੇ ਤੇ ਓਨਲੀ ਕੱਟ ਵਰਕ ਵੀ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਔਰ ਇੱਕ ਜਿਵੇਂ ਆਪਾਂ ਸੂਟਸ ਦੀ ਵੀਡੀਓ ਪਾਈ ਸੀ, ਉਹਨਾਂ ਦੇ ਵਿੱਚੋਂ ਕਾਫੀ ਸੂਟ ਸੇਲ ਹੋ ਗਏ ਸੀ। ਇਹ ਜਿਵੇਂ ਸੂਟ ਆਪਣੇ ਕੋਲੇ ਅਵੇਲੇਬਲ ਆ, ਇਸ ਤਰ੍ਹਾਂ ਸੀ ਗ੍ਰੀਨ ਦੇ ਉੱਪਰ ਪ੍ਰਿੰਟਿੰਗ ਹੈਗੀ ਆ, ਔਰਗੈਂਜ਼ਾ ਟੈਬੀ ਸਟੱਫ ਹੈ, ਸੈਮੀ ਦੀ ਬਾਟਮ ਹੈ ਨਾਲ ਕਰੇਪ ਦੀ ਔਰ ਟੈਬੀ ਦਾ ਹੀ ਦੁਪੱਟਾ ਹੈ। ਸੋ ਇਹਦੇ ਦੁਪੱਟੇ ਦੀ ਵੀ ਬਹੁਤ ਹੀ ਗ੍ਰੇਸ ਹੈ। ਸੋ ਇਹ ਵੀ ਤੁਸੀਂ ਇਹ ਜਿਹੜਾ ਦੁਪੱਟਾ ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਹੈ। ਇਹ ਵੀ ਸੂਟ ਹੈ ਜਿਹੜਾ ਤੁਸੀਂ ਲੈਸ ਪ੍ਰਾਈਜ਼ਸ ਤੇ ਲੈ ਸਕਦੇ ਹੋ। ਇਸ ਤਰ੍ਹਾਂ ਕਰੇਪ ਬਾਟਮ ਔਰ ਇਹ ਸ਼ਰਟ ਹੈਗਾ।
ਸੋ ਸਾਡੇ ਕੋਲੇ ਕਾਫੀ ਪੀਸਿਸ ਆ ਜਿਹੜੇ ਇਸ ਤਰ੍ਹਾਂ ਦੇ ਕਾਫੀ ਸਟਾਕ ਦੇ ਵਿੱਚ ਬਚ ਜਾਂਦੇ ਆ। ਸੋ ਇੱਥੇ ਸਾਰਾ ਹੌਚ ਪੌਚ ਹੋ ਜਾਂਦਾ। ਸੋ ਜਿਵੇਂ ਵੀ ਆਪਾਂ ਸਾਡੇ ਕੋਲ ਜੋ ਵੀ ਸੂਟਸ ਪਏ ਹੈਗੇ ਆ ਜਿਹੜੇ ਅਸੀਂ ਲੈਸ ਤੇ ਕੱਢਣੇ ਹੈਗੇ, ਸੋ ਅਸੀਂ ਇਸੇ ਤਰ੍ਹਾਂ ਤੁਹਾਨੂੰ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਸੋ ਬਹੁਤ ਸਾਰੇ ਜਿਹੜੇ ਕਸਟਮਰ ਹੈਗੇ ਆ, ਉਹਨਾਂ ਨੂੰ ਜਲਦੀ ਵੀ ਚਾਹੀਦੇ ਹੁੰਦੇ ਆ, ਸੋ ਉਹਨਾਂ ਦੇ ਵੀ ਇਹ ਕੰਮ ਆ ਜਾਂਦੇ ਆ। ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਜਿਹੜੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you, ਔਰ ਇਸੇ ਤਰ੍ਹਾਂ ਬਣੇ ਰਹੋ ਜੀ ਮੇਰੇ ਚੈਨਲ Be Stylish ਤੇ। ਔਰ ਆਪਣਾ ਇੰਸਟਾਗ੍ਰਾਮ ਦਾ ਵੀ ਪੇਜ ਹੈਗਾ, ਜੋ ਕਿ ਲਿੰਕ ਹੈਗਾ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੋਊਗਾ, ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਹੈ। ਸੋ ਉੱਥੇ ਅਗਰ ਤੁਹਾਡੇ ਕੋਲੇ ਵੀਡੀਓ ਦੇਖਣ ਦਾ ਟਾਈਮ ਨਹੀਂ ਹੁੰਦਾ ਤਾਂ ਤੁਸੀਂ ਉੱਥੇ ਸ਼ਾਰਟਸ ਜਾਂ ਵੀਡੀਓ ਰੀਲਸ ਦੇਖ ਸਕਦੇ ਹੋ, ਕਿਉਂਕਿ ਬਹੁਤ ਸਾਰੀ ਭੈਣਾਂ ਦੀ ਰਿਕੁਐਸਟ ਹੁੰਦੀ ਹੈ ਕਿ ਸਾਡੇ ਕੋਲੇ ਪਤਾ ਨਹੀਂ ਚੱਲਦਾ ਕਿਹੜੀ ਵੀਡੀਓ ਦੇ ਵਿੱਚ ਕਿਹੜਾ ਸੂਟ ਪਾਇਆ ਹੋਇਆ, ਜਾਂ ਕਈ ਵਾਰ ਉਹ ਦੇਖ ਲੈਂਦੇ ਆ ਤਾਂ ਫਿਰ ਉਹਨਾਂ ਕੋਲੋਂ ਵੀਡੀਓ ਸਕਿਪ ਹੋ ਜਾਂਦੀ ਹੈ ਕਿ ਕਿਸ ਵੀਡੀਓ ਦਾ ਸੂਟ ਸੀ। ਸੋ ਤੁਸੀਂ ਇਹ ਸਭ ਲਈ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ। ਸੋ ਮੇਰੀ ਕੋਸ਼ਿਸ਼ ਹੈ, ਕਿਉਂਕਿ ਆਪਾਂ YouTube ਤੇ ਬਹੁਤ ਸਾਰੇ ਡਿਜ਼ਾਈਨ ਪਾ ਚੁੱਕੇ ਹਾਂ, ਕਿ ਆਪਾਂ ਸਾਰੇ ਡਿਜ਼ਾਈਨ ਹੀ ਇੰਸਟਾ ਤੇ ਰਿਪੀਟ ਕਰੀਏ। ਸੋ ਜਿਵੇਂ ਵੀ ਹੁਣ ਆਪਣੇ ਕੋਲੇ ਸੂਟਸ ਆ ਜਿਹੜੇ ਬਣ ਰਹੇ ਹੈਗੇ, ਸਾਰੇ ਡਿਜ਼ਾਈਨਸ ਆਪਾਂ ਇੰਸਟਾ ਤੇ ਅਪਲੋਡ ਕਰਦੇ ਹਾਂ। ਸੋ ਉੱਥੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਸੇਮ ਹੀ ਆਪਣਾ ਫੋਨ ਨੰਬਰ ਹੈ ਜੀ, ਸੇਮ ਹੀ ਪ੍ਰੋਸੀਜਰ ਹੈ। ਇੰਸਟਾ ਦਾ ਆਪਾਂ ਨੂੰ ਇਹ ਹੈਗਾ ਕਿ ਆਪਾਂ ਥੋੜ੍ਹਾ ਜਿਹਾ ਜਲਦੀ ਸੂਟ ਪਿਕ ਕਰ ਸਕਦੇ ਹਾਂ। ਰੀਲਸ ਨੂੰ ਬਹੁਤ ਸਾਰੇ ਸੂਟ ਤੁਸੀਂ ਬਹੁਤ ਥੋੜ੍ਹੇ ਟਾਈਮ 'ਚ ਦੇਖ ਸਕਦੇ ਹੋ। ਰੀਲਸ ਦੇ ਸੌਰੀ ਵੀਡੀਓਜ਼ ਦੇ ਵਿੱਚ ਤੁਹਾਨੂੰ ਪਤਾ ਨਹੀਂ ਚੱਲਦਾ ਕਿ ਕਿਹੜੀ ਵੀਡੀਓ ਦੇ ਵਿੱਚ ਕਿਹੜਾ ਸੂਟ ਹੈ, ਸੋ ਵਿੱਚ ਜਾ ਕੇ ਦੇਖਣਾ ਪੈਂਦਾ, ਫਿਰ ਸਾਰਾ ਥੋੜ੍ਹਾ ਔਖਾ ਹੋ ਜਾਂਦਾ। ਸੋ ਤੁਹਾਡੀ ਸਹੂਲਤ ਦੇ ਲਈ ਅਸੀਂ ਇੰਸਟਾ 'ਤੇ ਜਿਹੜੇ ਐਕਟਿਵ ਹੋਏ ਹਾਂ। ਸੋ ਇਸ ਤਰ੍ਹਾਂ ਜੀ ਆਪਾਂ ਤੁਹਾਡੇ ਲਈ ਨਵੇਂ ਨਵੇਂ ਸੂਟਸ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.